ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਅਸੀਂ ਸੀ ਹੁਣ ਇਸ ਟਾਈਮ ਹਿਮਾਚਲ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਤੋਂ ਦਰਸ਼ਨ ਕਰਕੇ ਅਸੀਂ ਚੜ੍ਹ ਰਹੇ ਸੀ ਬਾਈ ਜੀ ਨੈਣਾ ਦੇਵੀ ਵਾਲੇ ਪਾਸੇ ਨੂੰ, ਤੇ ਉੱਥੇ ਹੀ ਰਸਤੇ ਦੇ ਵਿੱਚ ਦੇਖਿਆ ਕਿ ਇੱਕ ਬੋਹੜ ਦਾ ਦਰਖਤ ਖੜ੍ਹਾ ਵੀਰੇ, ਬਹੁਤ ਪੁਰਾਣਾ, ਕਾਫੀ ਪੁਰਾਣਾ ਹੋਏਗਾ ਇਹ, ਕਿਉਂਕਿ ਤਣਾ ਇਹਦਾ ਬਹੁਤ ਵੱਡਾ, ਉੱਪਰੋਂ ਸ਼ਾਇਦ ਵੱਢਿਆ ਹੋਏਗਾ ਕਈ ਵਾਰੀ। ਤਾਂ ਇੱਕ ਬੋਹੜ ਦਾ ਦਰਖਤ ਆ ਵੀਰੇ ਬਿਲਕੁਲ ਸੜਕ ਦੇ ਵਿਚਾਲੇ। ਪਰ ਦੇਖਣ ਵਾਲੀ ਸਭ ਤੋਂ ਵਧੀਆ ਚੀਜ਼ ਇਹ ਆ ਕਿ ਇਹਨੂੰ ਕਿਸੇ ਨੇ ਵੱਢਿਆ ਨਹੀਂ ਹੈਗਾ। ਦੇਖੋ, ਸੜਕ ਦੇ ਵਿਚਾਲੇ ਹੈ, ਇੱਕ ਪਾਸੇ ਗੱਡੀ ਲੰਘ ਰਹੀ ਹੈ, ਦੂਜੇ ਪਾਸੇ ਦੂਜੀ ਗੱਡੀ ਲੰਘ ਰਹੀ ਹੈ, ਪਰ ਇਹ ਰੋਡ ਦੇ ਵਿਚਾਲੇ ਹੈ ਬਾਈ ਜੀ। ਉਹ ਕਿਤੇ ਹੋਰ ਹੁੰਦਾ ਤਾਂ ਸ਼ਾਇਦ ਇਹਨੂੰ ਵੱਢ ਕੇ ਇੱਥੋਂ ਰੋਡ ਬਿਲਕੁਲ ਪਲੇਨ ਕੀਤਾ ਜਾਂਦਾ। ਪਰ ਬਾਈ ਜੀ, ਉਹਨਾਂ ਲੋਕਾਂ ਨੂੰ ਸਲੂਟ ਹੈ, ਉਹਨਾਂ ਬੰਦਿਆਂ ਨੂੰ ਸਲੂਟ ਹੈ ਜਿਨ੍ਹਾਂ ਨੇ ਇਸ ਦਰਖਤ ਨੂੰ ਬਚਾ ਕੇ ਰੱਖਿਆ। ਕਿਉਂਕਿ ਬਾਈ ਜੀ, ਇਹ ਜੋ ਚੀਜ਼ਾਂ ਪੁਰਾਣੀਆਂ ਵੀਰੇ, ਜਿੱਦਾਂ ਬੋਹੜ ਹੋ ਗਏ, ਪਿੱਪਲ ਹੋ ਗਏ, ਹੁਣ ਇਹ ਬਹੁਤ ਘੱਟ ਗਿਣਤੀ ਦੇ ਵਿੱਚ ਰਹਿ ਗਏ ਆ। ਕਿਸੇ ਟਾਈਮ ਇਹਨਾਂ ਦੀ ਪੂਜਾ ਕੀਤੀ ਜਾਂਦੀ ਸੀ, ਪਰ ਹੁਣ ਬਾਈ ਜੀ ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ। ਪਰ ਬਾਈ ਜੀ ਦੇਖੋ, ਜਿਨ੍ਹਾਂ ਨੇ ਵੀ ਇਸ ਚੀਜ਼ ਨੂੰ ਦੇਖੋ ਬਚਾ ਕੇ ਰੱਖਿਆ, ਉਹ ਰੋਡ ਦੇ ਵਿਚਾਲੇ ਸੀ, ਬਿਲਕੁਲ ਮੇਨ ਰੋਡ ਆ ਇਹ, ਔਰ ਰੋਡ ਦੇ ਵਿਚਾਲੇ ਹੈ, ਔਰ ਕਿਸੇ ਨੇ ਇਹਨੂੰ ਕੱਟਿਆ ਨਹੀਂ ਹੈਗਾ। ਦੇਖੋ, ਬਿਲਕੁਲ ਸਾਂਭ ਕੇ ਰੱਖਿਆ, ਥੜਾ ਬਣਾ ਰੱਖਿਆ ਆਲੇ ਦੁਆਲੇ। ਤਾਂ ਤੁਸੀਂ ਦੇਖ ਸਕਦੇ ਹੋ ਬਾਈ ਜੀ, ਆਹ ਰੋਡ ਹੈ, ਆਹ ਦੇਖੋ ਬੱਸਾਂ ਵੀ ਜਾ ਰਹੀਆਂ ਇਹਦੇ ਕੋਲ ਦੀ, ਠੀਕ ਹੈ, ਗੱਡੀਆਂ ਜਾ ਰਹੀਆਂ, ਉੱਧਰੋਂ ਆ ਵੀ ਰਹੀਆਂ। ਸੋ ਬਾਈ ਜੀ, ਇਹਨਾਂ ਲੋਕਾਂ ਨੂੰ ਬਾਈ ਜੀ ਦਿਲੋਂ ਸਲਾਮ ਹੈ, ਕਿਉਂਕਿ ਬਾਈ ਜੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਆ, ਦਰਖਤ ਬਹੁਤ ਜ਼ਿਆਦਾ ਕੱਟੇ ਜਾ ਚੁੱਕੇ ਨੇ। ਸੋ ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ। ਆਪਾਂ ਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ ਬਾਈ ਜੀ, ਅਤੇ ਜੇ ਕਿਤੇ ਕੋਈ ਪੁਰਾਣੇ ਦਰਖਤ ਹੈਗੇ ਆ ਤਾਂ ਉਹਨਾਂ ਦੀ ਆਪਾਂ ਨੂੰ ਸਾਂਭ ਕਰਨੀ ਚਾਹੀਦੀ ਹੈ, ਤਾਂ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਜੋ ਹੁਣ ਗਰਮੀ ਪੈ ਰਹੀ ਹੈ ਉਸ ਦੇ ਪ੍ਰਕੋਪ ਤੋਂ ਬਚ ਸਕਣ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਗਰਮੀ ਪੈ ਸਕਦੀ ਹੈ, ਇਹ ਵੱਡੇ ਵੱਡੇ ਜੋ ਮਾਹਿਰ ਹੈ ਉਹਨਾਂ ਦਾ ਕਹਿਣਾ ਬਾਈ ਜੀ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਦੇ।